ਮਜੀਠਾ ਹਲਕੇ ਦੇ ਸਰਕਾਰੀ ਸਕੂਲ ਦੇ ਵਿੱਚ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਗਈ ਹੈ, ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਅਧਿਆਪਕ ਤੇ ਭੜਕੇ ਨੇ। ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਪੰਜਾਬ ਸਰਕਾਰ ਤੇ ਵੀ ਸਵਾਲ ਚੁੱਕਦੇ ਹੋਏ ਨਜ਼ਰ ਆਏ ਨੇ। ਕੀ ਕੁਝ ਕਿਹਾ ਗਿਆ ਹੈ ਮਜੀਠੀਆ ਦੇ ਵੱਲੋਂ, ਆਓ ਸੁਣਦੇ ਹਾਂ।
ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਲਾਅ ਐਂਡ ਆਰਡਰ ਤਾਂ ਕੋਲੈਪਸ ਹੋ ਗਿਆ। ਇਹ ਬੰਦੇ ਨੂੰ ਕੋਈ ਕਿੱਥੇ ਵੇਖੇ, ਇਹ ਦੇਸ਼ ਲਈ, ਇਹ ਪੰਜਾਬ ਦੇ ਲਈ ਖਤਰਾ, ਸਮਾਜ ਲਈ ਖਤਰਾ। ਇਹ ਤੋਂ ਬਚ ਕੇ ਰਹੋ ਔਰ ਇਹਨੂੰ ਨਾਲ ਦੀ ਨਾਲ ਜਿਹੜਾ ਨਜ਼ਦੀਕੀ ਥਾਣਾ ਫੜਾਓ ਕਿ ਇਹ ਜਿਹੇ ਬੰਦੇ ਨੂੰ ਸਜ਼ਾਏ ਮੌਤ ਮਿਲੇ। ਇਹ ਉਮਰ ਕੈਦ ਦਾ ਵੀ ਹੱਕਦਾਰ ਨਹੀਂ। ਜਿਹਨੂੰ ਇਹ ਸ਼ਰਮ ਨਹੀਂ, ਜਿਹਨੂੰ ਸਮਝ ਨਹੀਂ, ਜਿਹੜਾ ਬੇਸ਼ਰਮੀ ਦੀ ਹੱਦ ਟੱਪੀ ਬੈਠਿਆ ਤੇ ਉਹ ਅੱਜ ਸਰਕਾਰ ਉਹਨੂੰ ਬਚਾਉਣ ਤੇ ਹੋਈ ਹੈ। ਉਸ ਕਰਕੇ ਆ ਪਰਿਵਾਰ ਨੇ ਮੈਨੂੰ ਸਾਰਿਆਂ ਨੇ ਉਹਦੀ ਟੀਚਰ ਦੀ ਇਹ ਫੋਟੋ ਵੀ ਦਿੱਤੀ ਜੀ ਕਿ ਆ ਇਹ ਰਕੇਸ਼ ਕੁਮਾਰ ਹੈ ਔਰ ਇਹਦੇ ਖਿਲਾਫ ਪਤਾ ਨਹੀਂ, ਠੀਕ ਹੈ, ਪੁਲਿਸ ਦਾ ਜਿਹੜਾ ਉਸ ਦਿਨ ਐਸਐਚਓ ਮਜੀਠਾ ਅਮੋਲਕ ਸਿੰਘ ਤੇ ਇਹ ਆਪ ਪਰਿਵਾਰ ਦੱਸਦਾ ਕਿ ਪਰਮਜੀਤ ਕੌਰ ਨਾਂ ਸੀ ਉਹਦਾ, ਸਬ ਇੰਸਪੈਕਟਰ ਕਮਲਪ੍ਰੀਤ ਕੌਰ, ਉਹਨਾਂ ਨੇ ਤਾਂ ਸਹੀ ਰੋਲ ਅਦਾ ਕੀਤਾ ਕਿ ਇਹ ਗਏ ਤੇ ਪਰਚਾ ਦੇਤਾ, ਮਗਰ ਜਿਸ ਤਰੀਕੇ ਨਾਲ ਇਸ ਆਪਰੇਸ਼ਨ ਨੂੰ ਕਵਰ ਅਪ ਕਰਨ ਲਈ, ਉਸ ਰਕੇਸ਼ ਕੁਮਾਰ ਨੂੰ ਬਚਾਉਣ ਲਈ ਹਰਜੋਤ ਬੈਂਸ ਦੇ ਸਕੂਲ ਐਜੂਕੇਸ਼ਨ ਮਹਿਕਮੇ ਨੇ ਜੋ ਰੋਲ ਅਦਾ ਕੀਤਾ ਔਰ ਸਪੈਸ਼ਲੀ ਇਹ ਨਾਂ ਲੈਂਦੇ ਆ ਜਿਹੜਾ ਇੱਥੋਂ ਦਾ ਪ੍ਰਿੰਸੀਪਲ ਹੈ ਨਵਦੀਪ ਕੌਰ ਮੌਜੂਦਾ ਔਰ ਉਸ ਤੋਂ ਪਹਿਲਾਂ ਗੁਰਪ੍ਰੀਤ ਕੌਰ ਔਰ ਜੋ ਸਟਾਫ ਜਿਹਦੇ ਜਿਹਦੇ ਧਿਆਨ 'ਚ ਆਇਆ ਜਾਂ ਇਹ ਹਸਪਤਾਲ ਗਏ, ਹਸਪਤਾਲ ਇਹ ਕਹਿੰਦੇ ਜੀ ਅਸੀਂ 7-8 ਘੰਟੇ ਹਸਪਤਾਲ 'ਚ ਧੱਕੇ ਖਾ ਰਹੇ। ਇੱਕ ਪਾਸੇ ਪੀੜਤ ਨੇ, ਇੱਕ ਪਾਸੇ ਕਿੱਡੀ ਇਹ ਮਤਲਬ ਪਰੇਸ਼ਾਨੀ ਚੋਂ ਨਿਕਲ ਰਹੇ ਆ। ਇਹਨਾਂ ਨਾਲ ਹਮਦਰਦੀ ਕਰਨ ਦੀ ਜਗ੍ਹਾ ਹਸਪਤਾਲਾਂ 'ਚ ਕਹਿ ਰਹੇ ਸਾਡੇ ਕਲਮ ਦੀ ਸਿਆਹੀ ਮੁੱਕ ਗਈ। ਕੀ ਇਹ ਤੁਹਾਡਾ ਮਾਡਲ ਹੈ, ਦਿੱਲੀ ਮਾਡਲ? ਇਸ ਲਈ I demand strictest of action. ਇਹ ਪਰਚਾ ਇਮੀਡੀਏਟਲੀ ਦਰਜ ਹੋਵੇ ਔਰ ਇਸ ਨੂੰ ਫਾਸਟ ਟਰੈਕ ਕੋਰਟ 'ਚ ਪਾ ਕੇ ਇਸ ਬੰਦੇ ਨੂੰ ਸਜ਼ਾਏ ਮੌਤ ਮਿਲੇ। ਇਹ ਜਿਵੇਂ ਦਿੱਲੀ 'ਚ ਨਿਰਭਇਆ ਕੇਸ ਸੀ, ਉਸ ਕੇਸ ਦੇ ਤਰਜ਼ ਤੇ ਇੱਥੇ ਜੋ ਹਾਲਾਤ ਬਣੇ ਉਹ ਤੁਸੀਂ ਵੇਖੋ। 20 ਤਰੀਕ, ਇਹ ਤਾਂ 3 ਤਰੀਕ ਨੂੰ ਤਾਂ ਇਹਨਾਂ ਨੇ ਅਖੀਰ 'ਚ ਹਾਰ ਕੇ ਸ਼ਿਕਾਇਤ ਦਰਜ ਕਰਾਈ ਹੈ, ਮਗਰ 20 ਤਰੀਕ ਨੂੰ ਇਹ ਜਾ ਕੇ ਐਜੂਕੇਸ਼ਨ ਮਹਿਕਮੇ ਕੋਲ ਪਿੱਟੇ ਆ। ਉਹਨਾਂ ਨੇ ਕਿਹਾ ਸੀ ਮਸਲਾ ਹੱਲ ਕਰਾਉਂਦੇ, ਉਹਨੂੰ ਬਦਲ ਦਿੰਦੇ ਆ, ਤੁਹਾਡਾ ਬਹਿ ਕੇ ਸਮਝੌਤਾ ਕਰਾਉਂਦੇ। ਕਾਹਦਾ ਸਮਝੌਤਾ ਭਾਈ? ਇਹ ਗਰੀਬ ਨੇ ਤੇ ਸਮਝੌਤਾ।
ਕੀ ਇਹ ਦਿੱਲੀ ਮਾਡਲ ਹੈ?
ਮਜੀਠੀਆ ਸਾਹਿਬ, ਇੱਕ ਬੰਨੇ ਕਹਿੰਦੇ ਬਾਹਰਲੇ ਦੇਸ਼ਾਂ ਤੋਂ ਇਹਨਾਂ ਨੂੰ ਐਜੂਕੇਸ਼ਨ ਦਿਵਾਉਣੀ ਹੈ ਮਹਿਕਮੇ ਨੂੰ, ਟੀਚਰਾਂ ਨੂੰ ਬਾਹਰ
ਲੱਗਦਾ 5 ਦਿਨਾਂ 'ਚ ਪੁਲਿਸ ਪਹੁੰਚ ਨਹੀਂ ਪਾਈ ਹਾਲੇ ਤੱਕ।
ਤੁਸੀਂ ਜੀ ਇਹ ਤੋਂ ਹੀ ਪਰਦਾ ਫਾਸ਼ ਹੈ।
ਭੇਜਦੇ ਆ।
ਹਰਜੋਤ ਬੈਂਸ ਨੂੰ ਇੰਨਾ ਤਾਂ ਸਮਾਂ ਮਿਲਦਾ ਹਰੀ ਝੰਡੀਆਂ ਉਹਨਾਂ ਬੱਸਾਂ ਨੂੰ ਵਿਖਾਉਣ ਨੂੰ ਜਿਹੜੇ ਟੀਚਰ ਬਾਹਰ ਜਾਂਦੇ ਨੇ। ਭਾਈ ਸਿਖਾ ਕੇ ਇਹ ਲਿਆ ਉਹਨਾਂ ਬਾਹਰੋਂ ਟੀਚਰਾਂ ਨੂੰ, ਤੇਰੇ ਕੋਲ ਹਰੀ ਝੰਡੀ ਵਿਖਾਉਣ ਨੂੰ ਬੱਸਾਂ ਨੂੰ ਟਾਈਮ ਹੈ, ਤੇ ਜਿਹੜੀ ਪੰਜਾਬ ਦੀਆਂ ਧੀਆਂ ਭੈਣਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਦਾ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦੇਣ ਦਾ ਨਾ ਕੇਜਰੀਵਾਲ ਕੋਲ ਟਾਈਮ, ਨਾ ਭਗਵੰਤ ਮਾਨ ਕੋਲ ਟਾਈਮ ਤੇ ਨਾ ਹਰਜੋਤ ਬੈਂਸ ਕੋਲ ਟਾਈਮ। ਅੱਜ ਕਿੰਨੇ ਦਿਨ ਬੀਤ ਗਏ ਜੀ?
5
20 ਤਰੀਕ ਤੋਂ ਲਾ ਲਓ ਐਜੂਕੇਸ਼ਨ ਮਹਿਕਮੇ ਦੇ ਧਿਆਨ 'ਚ ਸੀ, ਅੱਜ ਚੜ੍ਹ ਗਈ 7 ਤਰੀਕ, 18 ਦਿਨਾਂ ਤੱਕ ਐਜੂਕੇਸ਼ਨ ਮਹਿਕਮੇ ਦੇ ਧਿਆਨ 'ਚ ਸੀ।
18ਵਾਂ ਦਿਨ, 18ਵਾਂ ਦਿਨ।
ਕੀ ਕਰ ਰਹੇ ਸੀ? Why were they sleeping? ਇਹ ਕਵਰ ਅਪ ਕਿਉਂ ਕਰ ਰਹੇ ਸੀ? ਕਿਉਂ ਬਚਾਇਆ ਜਾ ਰਿਹਾ ਸੀ? ਔਰ ਇਹਨਾਂ ਨੂੰ ਇਹ ਗੱਲ ਕਹੀ ਗਈ ਕਿ ਮਹਿਕਮੇ ਦੀ ਇੱਜ਼ਤ ਦਾ ਧਿਆਨ ਕਰੋ, ਟੀਚਰ ਦਾ ਧਿਆਨ ਕਰੋ, ਉਹਨਾਂ ਦਾ ਧਿਆਨ ਕਰਨ ਤੇ ਆਪਦੇ ਪੰਜਾਬ ਦੀਆਂ ਧੀਆਂ ਭੈਣਾਂ ਬੇਟੀਆਂ ਦਾ ਕੋਈ ਧਿਆਨ ਨਾ ਕਰਨ।
ਪਰ ਪੁਲਿਸ ਦੀ ਕੀ ਵੇਬਸੀ, 5 ਦਿਨਾਂ 'ਚ ਪੁਲਿਸ ਹਾਲੇ ਤੱਕ ਅਰੈਸਟ ਨਹੀਂ ਕਰ ਸਕੀ।
ਦੇਖੋ, ਇਸ ਗੱਲ ਦਾ ਪੁਲਿਸ ਜਵਾਬ ਦੇ ਸਕਦੀ ਆ ਜੀ, ਮਗਰ ਜਿਹੜੇ SHO ਨੇ ਜਾਂ ਆ ਕਮਲਪ੍ਰੀਤ ਕੌਰ ਨੇ, ਜਿਨ੍ਹਾਂ ਨੇ ਇਹਨਾਂ ਨੇ ਇਹ ਆਪ ਦੇਖੋ, ਮੈਂ ਕੋਈ ਗੱਲ ਇੱਥੇ ਗਲਤ ਨਹੀਂ ਕਰਨੀ, ਜੋ ਜਿਨ੍ਹਾਂ ਦੀ ਇਹਨਾਂ ਨੇ ਕਾਰਗੁਜ਼ਾਰੀ ਸਹੀ ਦੱਸੀ, ਮੈਂ ਤੁਹਾਨੂੰ ਕਹਿ ਰਿਹਾ ਸਹੀ ਹੋਈ ਆ। ਹਸਪਤਾਲ 'ਚ ਕਿਵੇਂ ਇਹਨਾਂ ਨੂੰ ਖੱਜਲ ਖੁਆਰ ਕੀਤਾ ਗਿਆ, ਕਿਵੇਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਉਹਦੀ ਗੱਲ ਤੁਹਾਡੇ ਸਾਹਮਣੇ ਲਿਆਇਆ। ਆਪ ਉਹ ਮੂੰਹੋਂ ਬਿਆਨ ਕਰ ਰਹੇ ਕਿ ਹਾਲਾਤ ਇਹ ਹਸਪਤਾਲ ਦੇ ਕਿ ਕਹਿੰਦੇ ਜੀ ਕਲਮ ਨਹੀਂ, ਜੇ ਕਲਮ ਲੱਭ ਪਿਆ ਤੇ ਸਿਆਹੀ ਨਹੀਂ, ਮਨਸ਼ਾ ਠੀਕ ਨਹੀਂ ਸੀ। ਔਰ ਉਸ ਤੋਂ ਪਹਿਲਾਂ ਐਜੂਕੇਸ਼ਨ ਮਹਿਕਮਾ ਜਿਹੜਾ 20 ਤਰੀਕ ਤੋਂ ਲੈ ਕੇ 3 ਤਰੀਕ ਤੱਕ, ਔਰ ਅੱਜ 7 ਹੋ ਗਈ, ਇਸ ਮੁੱਦੇ ਤੇ ਕਿਉਂ ਚੁੱਪ ਬੈਠੇ ਸਨ? ਸਾਰਾ ਸਟਾਫ ਡਿਸਮਿਸ ਹੋਵੇ, ਚਾਹੇ ਉਹ ਇੱਥੇ ਹੈ ਔਰ ਚਾਹੇ ਉਹ ਭੰਗਵਾ ਪਿੰਡ ਆ, ਜਿਨ੍ਹਾਂ ਨੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਐਲੀਮੈਂਟਰੀ ਸਕੂਲ ਹੈ, ਅਟੈਚਡ ਹੈ ਜਿਹੜਾ ਵੱਡਾ ਸਕੂਲ ਹੈ ਭੰਗਵਾ ਪਿੰਡ 'ਚ। ਇਹ ਸਾਰਾ ਕਾਰਨਾਮਾ ਜੋ ਵਾਪਰਿਆ, ਇਹਦੇ 'ਚ ਜਿਹੜੇ ਜਿਹੜੇ ਰਕੇਸ਼ ਕੁਮਾਰ ਦੀ ਮਦਦ ਕਰ ਰਹੇ ਸੀ, ਚਾਹੇ ਉਹ DO ਹੈ, ਚਾਹੇ ਉਹ ਸੈਕਟਰੀ ਐਜੂਕੇਸ਼ਨ ਹੈ, ਚਾਹੇ ਉਹ ਮੰਤਰੀ ਹੈ, ਜਿਹੜੇ ਜਿਹੜੇ ਵੀ ਇਨਵੋਲਵ ਸੀ ਉਹ ਬਚਣੇ ਨਹੀਂ ਚਾਹੀਦੇ, ਨਹੀਂ ਤਾਂ ਲੋਕਾਂ ਨੂੰ ਫਿਰ ਸਮਝ ਆ ਜਾਊਗੀ ਕਿ ਸਰਕਾਰ ਕਿਹਦੇ ਨਾਲ ਖਲੋਤੀ ਹੈ, ਪੰਜਾਬ ਦੀਆਂ ਧੀਆਂ ਭੈਣਾਂ ਨਾਲ ਖਲੋਤੀ ਹੈ, ਬੱਚੀਆਂ ਨਾਲ ਖਲੋਤੀ ਹੈ, ਕਿ ਇਹ ਜਿਹੇ ਰਾਖਸ਼ਾਂ ਨਾਲ ਖਲੋਤੀ। ਇਸ ਲਈ ਅੱਜ ਅਸੀਂ ਸਾਰੇ ਇਹ ਬੀਬਾ ਜੀ ਗਨੀਵ ਕੌਰ ਜੀ MLA ਸਾਹਿਬ, ਇਹ ਸਾਰਿਆਂ ਨਾਲ ਪਰਿਵਾਰਾਂ ਦੇ ਵਿੱਚ ਜਾ ਕੇ ਆਏ ਆ। ਔਰ ਤੁਸੀਂ ਵੇਖੋ ਸਾਰਾ ਪਿੰਡ ਹੀ ਲਗਭਗ ਇੱਥੇ ਇਕੱਠਾ ਹੋਇਆ, ਕਿਉਂਕਿ ਪਿੰਡ ਨੇ ਵੀ ਮਨ ਬਣਾ ਲਿਆ ਕਿ ਜੇ ਇਹ 'ਚ ਕਾਰਵਾਈ ਨਾ ਹੋਈ ਤੇ ਬੜਾ ਵੱਡਾ ਰੋਸ ਪ੍ਰਦਰਸ਼ਨ ਹਰਜੋਤ ਬੈਂਸ, ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕੀਤਾ ਜਾਊਗਾ। ਔਰ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਕਿ ਪਤਾ ਨਹੀਂ ਤੂੰ ਆਪਦੀ ਇਹ ਸ਼ਰਾਬ ਦੇ ਇਲਾਜ ਲਈ ਗਿਆ, ਕਾਹਦੇ ਲਈ ਗਿਆ, ਮਗਰ ਮੁੜਿਆ ਪੰਜਾਬ ਦੇ ਜੋ ਹਾਲਾਤ ਬਣੇ ਪਏ ਆ ਉੱਤੇ ਵੀ ਧਿਆਨ ਦਿਓ। ਪੰਜਾਬ ਦਾ ਤਾਂ ਫਿਕਰ ਹੀ ਕੋਈ ਨਹੀਂ।
ਅਸਤੀਫੇ ਦੀ ਮੰਗ ਕਰਦੇ ਜੀ
100% Harjot Bains has no right to be the education minister. ਜਿਸ ਬੰਦੇ ਨੂੰ ਇਹ ਸ਼ਰਮ ਹਯਾ ਨਹੀਂ, ਇੱਥੇ ਆ ਕੇ ਇਹਨਾਂ ਦਾ ਪਤਾ ਤਾਂ ਕੀ ਲੈਣਾ ਸੀਗਾ, ਆਪਦੇ ਮਹਿਕਮੇ ਦੇ ਬੰਦਿਆਂ ਨੂੰ ਭੇਜ ਰਿਹਾ ਕਿ ਕੋਈ ਨਾ ਤੁਹਾਡਾ ਬਹਿ ਕੇ ਰਾਜੀਨਾਮਾ ਕਰਾ ਦਿੰਨੇ। ਉਹ ਜਿਹੇ ਦਾ ਮੰਤਰੀ ਰਹਿਣ ਦਾ ਕੋਈ ਹੱਕ ਰਹਿ ਗਿਆ? ਕੀ ਉਹਨੇ ਪ੍ਰੋਫੈਸਰ ਬਲਜਿੰਦਰ ਨਾਲ ਕੀਤਾ ਉੱਥੇ ਰੋਪੜ, ਇਹ ਕੋਈ ਭੁੱਲੀ ਗੱਲ ਹੈ? ਉਦੋਂ ਵੀ ਇਹਨਾਂ ਨੇ ਪ੍ਰਸ਼ਾਸਨ ਦੀ ਜ਼ੋਰ ਨਾਲ ਉੱਥੇ ਬਹਿ ਕੇ ਉਹ ਝੂਠਾ ਪਰਚਾ ਦਰਜ ਕੀਤਾ ਜੋ ਉਹਦੇ ਘਰ ਵਾਲੇ ਨੂੰ ਫਿਰ ਅਖੀਰ 'ਚ ਉਹਦੇ ਸਹੁਰੇ ਨੂੰ ਤਾਂ ਛੱਡਿਆ ਹੀ ਹੈ ਨਾ ਉਸ ਕੇਸ 'ਚ, ਜਿਹਨੂੰ ਉਹਨਾਂ ਨੇ ਡਾਊਰੀ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ। ਇੱਥੇ ਵੀ ਉਹ ਕੰਮ ਸ਼ੁਰੂ ਕੀਤਾ ਹੋਇਆ। ਮਤਲਬ ਪਹਿਲਾਂ ਗਲਤ ਕੰਮ ਕਰਦੇ ਆ, ਗਲਤ ਬੰਦਿਆਂ ਦੀ ਮਦਦ ਕਰਦੇ ਆ, ਔਰ ਜਦ ਫੜੇ ਜਾਂਦੇ ਆ ਫਿਰ ਉੱਥੇ ਦਬਾਅ ਬਣਾਉਣਾ ਸ਼ੁਰੂ ਕਰਦੇ। ਉਹ ਦਬਾਅ ਦਾ ਕੰਮ ਇੱਥੇ ਸ਼ੁਰੂ ਹੋਇਆ ਹੈ। ਮਗਰ ਇਹ ਮੈਂ ਦੱਸ ਦਿਆਂ ਉਹਨਾਂ ਨੂੰ ਕਿ ਭਾਈ ਇਹ ਮਜੀਠਾ ਹਲਕਾ ਹੈ, ਇੱਥੇ ਬੇਇਨਸਾਫੀ ਦੇ ਖਿਲਾਫ ਇੱਕ ਇੱਕ ਮਜੀਠੇ ਦਾ ਵਸਨੀਕ, ਚਾਹੇ ਉਹ ਸਾਡੀ ਧੀ ਹੈ, ਭੈਣ ਹੈ, ਬਜ਼ੁਰਗ ਹੈ, ਨੌਜਵਾਨ ਹੈ, ਠੋਕ ਕੇ ਲੜਾਂਗੇ, ਸਰਕਾਰਾਂ ਦੀ ਨਾਸਾਂ ਚੋਂ ਧੂ ਕੱਢ ਦਿਆਂਗੇ, ਮਗਰ ਇਹੋ ਜਿਹੀ ਬੇਇਨਸਾਫੀ ਨਹੀਂ ਹੋਣ ਦੇਣੀ।
ਇੰਨੀ ਬੇਅਦਬੀ ਹੋਈ ਗੰਭੀਰ।